ਨਵਾਂ ਗਰਾਉਂ ਦੇ ਵਿੱਚ ਜੋ ਹਾਲਾਤ ਨੇ, ਜਿਸ ਤਰੀਕੇ ਨਾਲ ਪਿਛਲੇ ਦਿਨੀ ਕਾਫੀ ਚਰਚਾ ਦੇ ਵਿੱਚ ਨਵਾਂ ਗਰਾਉਂ ਰਿਹਾ ਹੈ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਲਗਾਤਾਰ ਪੁਲਿਸ ਵੱਲੋਂ ਵੀ ਸਖਤੀ ਕੀਤੀ ਹੁੰਦੀ ਹੈ ਨਸ਼ਾ ਤਸਕਰਾਂ ਦੇ ਖਿਲਾਫ। SHO ਸਤਨਾਮ ਸਿੰਘ ਸਾਡੇ ਨਾਲ ਨਵਾਂ ਗਰਾਉਂ ਨੇ। ਸਰ, ਪਿਛਲੇ ਦਿਨੀ ਮੌਤ ਹੋਈ ਹੈ ਜਨਤਾ ਕਲੋਨੀ ਦੇ ਵਿੱਚ, ਭਾਵੇਂ ਤੁਹਾਡੇ ਵੱਲੋਂ ਜੋ ਲਗਾਤਾਰ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ 'ਚ ਵਿੱਚ ਭੇਜਿਆ ਜਾ ਰਿਹਾ, ਕਈਆਂ ਨੂੰ ਉਹਨਾਂ ਦੇ ਸੈਂਟਰ ਦੇ ਵਿੱਚ ਭੇਜਿਆ ਜਾ ਰਿਹਾ ਹੈ, ਪਰ ਹੁਣ ਕਿੰਨੀ ਕੁ ਸਖਤਾਈ ਹੋਰ ਵਧਾਈ ਜਾ ਰਹੀ ਹੈ? ਮੀਟਿੰਗ ਵੀ ਤੁਹਾਡੀ ਹੋਈ ਹੈ ਇੱਥੋਂ ਦੇ ਕਲੋਨੀ ਵਾਸੀਆਂ ਨਾਲ, ਕੀ ਕੀ ਅੱਗੇ ਪ੍ਰੋਪਗੈਂਡਾ ਕੀਤੇ ਜਾਣਗੇ ਜਿਸ ਤਰੀਕੇ ਨਾਲ ਕਿਤੇ ਨਸ਼ਾ ਨਾ ਆਵੇ?
ਇਹ ਪੰਜਾਬ ਸਰਕਾਰ ਦੀਆਂ ਜਿਹੜੇ ਨਿਰਦੇਸ਼ ਹੁਕਮਾਂ ਤਹਿਤ ਇਹ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ ਤੇ ਲਗਾਤਾਰ ਹੀ ਇਹਦੇ ਵਿੱਚ ਸਮੇਂ-ਸਮੇਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ ਹਨ, ਲਗਾਤਾਰ ਚੈਕਿੰਗਾਂ ਕੀਤੀਆਂ ਜਾਣ, ਰੇਡਾਂ ਕੀਤੀਆਂ ਜਾਣ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ। ਤੇ ਜਿਹੜੀ ਇਹ ਨਵੇਂ ਗਰਾਊਂਡ ਦੇ ਵਿੱਚ ਜਨਤਾ ਕਲੋਨੀ ਪੈਂਦੀ ਹੈ, ਜਿਹੜੀ ਇੱਥੇ ਮੁੰਡੇ ਦੀ ਮੌਤ ਬਾਰੇ ਦੱਸਿਆ ਜਾ ਰਿਹਾ ਹੈ, ਉਹ ਇੱਥੇ ਆਪਣੇ ਨਇਆ ਗਰਾਊਂਡ ਦੇ ਇਲਾਕੇ 'ਚ ਨਹੀਂ ਹੋਈ, ਉਹ ਮੇਰਠ 'ਚ ਸੀਗੀ, ਉਹ ਮੇਰਠ 'ਚ ਡੈਥ ਹੋਈ ਹੈ ਮੁੰਡੇ ਦੀ। ਤੇ ਜਿਹੜਾ ਹੁਣ ਨਸ਼ੇ ਨੂੰ ਲੈ ਕੇ ਇਹ ਲਗਾਤਾਰ ਸਾਡੇ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ, ਲਗਾਤਾਰ ਰੇਡਾਂ ਕੀਤੀਆਂ ਜਾਂਦੀਆਂ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਹੁਣ ਵੀ ਅਸੀਂ ਅੱਜ ਮੁਹੱਲੇ ਵਾਸੀਆਂ ਨਾਲ ਤੇ ਮੁਕੇਸ਼ ਜੀ ਦੇ ਨਾਲ, ਇਹਨਾਂ ਦੀ ਟੀਮ ਦੇ ਨਾਲ ਜਨਤਾ ਕਲੋਨੀ ਦੇ ਵਿੱਚ ਮੀਟਿੰਗ ਕੀਤੀ ਹੈ। ਮੀਟਿੰਗ ਦੌਰਾਨ ਜੋ ਵੀ ਇਹਨਾਂ ਦੇ ਪੁਆਇੰਟ ਸੀਗੇ ਪੈਟਰੋਲਿੰਗ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਤੇ ਬੀਟ ਬਾਕਸ ਨੂੰ ਲੈ ਕੇ, ਸਾਰੇ ਇਹਨਾਂ ਦੀਆਂ ਗੱਲਾਂ ਅਸੀਂ ਨੋਟ ਡਾਊਨ ਕੀਤੀਆਂ ਗਈਆਂ ਨੇ। ਤੇ ਸੀਨੀਅਰ ਅਫਸਰਾਂ ਨਾਲ ਗੱਲਬਾਤ ਕਰਨ ਉਪਰੰਤ ਜਿਹੜੀ ਹੈਗੀ ਹੈ ਇੱਥੇ ਬੀਟ ਬਾਕਸ ਵੀ ਲਗਾਈ ਜਾਵੇਗੀ ਤੇ ਜਿਹੜੀਆਂ ਪੈਟਰੋਲਿੰਗਾਂ ਅਸੀਂ ਅੱਜ ਤੋਂ ਰਾਤ ਤੋਂ ਸਟਾਰਟ ਕਰਾ ਦਾਂਗੇ ਇੱਥੇ ਇਲਾਕੇ ਦੇ ਵਿੱਚ, ਰਾਤ ਨੂੰ ਵੀ ਤੇ ਦਿਨੇ ਟਾਈਮ ਵੀ ਅਸੀਂ ਪੈਟਰੋਲਿੰਗਾਂ ਸਟਾਰਟ ਕਰਾ ਦਾਂਗੇ। ਤੇ ਸਮੇਂ-ਸਮੇਂ ਤੇ ਅਸੀਂ ਲਗਾਤਾਰ ਕਾਰਵਾਈਆਂ ਪਬਲਿਕ ਦੇ ਸਹਿਯੋਗ ਨਾਲ ਕਰ ਰਹੇ ਹਾਂ। ਪਬਲਿਕ ਦਾ ਪੂਰਾ ਸਾਨੂੰ ਸਹਿਯੋਗ ਹੈ। ਅਸੀਂ ਅੱਗੇ ਵੀ ਸਮੇਂ 'ਚ, ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਨਸ਼ੇ ਖਿਲਾਫ ਆਪਣਾ ਯੁੱਧ ਲੜਾਂਗੇ।
ਸਰ, ਕਈ ਇੱਥੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਬਾਹਰੋਂ ਲੋਕ ਬਹੁਤ ਆਉਂਦੇ ਨੇ, ਜਿਨ੍ਹਾਂ ਦਾ ਪਤਾ ਹੀ ਨਹੀਂ ਕੌਣ ਹੈ, ਕਿੱਥੇ ਰਹਿ ਰਹੇ ਨੇ, ਕੀ ਕਰ ਰਹੇ ਨੇ ਆਣ ਕੇ, ਕਿ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਜਾਂ ਇੱਥੇ ਨਾਕੇ ਲਗਾਏ ਜਾਣਗੇ ਸਪੈਸ਼ਲ ਤੌਰ ਤੇ ਕਿ ਜਿਨ੍ਹਾਂ ਦਾ ਪਤਾ ਲੱਗ ਸਕੇ ਕਿ ਬਾਹਰੋਂ ਤਾਂ ਨਹੀਂ ਨਸ਼ਾ ਇੱਥੇ ਸਪਲਾਈ ਹੋ ਰਿਹਾ ਕਿਤੇ?
ਇਹਦੇ ਸੰਬੰਧੀ ਜਿਹੜਾ ਨਇਆ ਗਰਾਊਂਡ ਦਾ ਇਲਾਕਾ ਹੈਗਾ, ਇਹਦੇ ਵਿੱਚ ਟੋਟਲ ਆਬਾਦੀ, ਲਗਭਗ ਸਾਰੀ ਆਬਾਦੀ ਹੀ ਪੂਰੇ ਹਿੰਦੁਸਤਾਨ ਤੋਂ ਇੱਥੇ ਲੋਕ ਅੱਡ ਅੱਡ ਪ੍ਰਦੇਸ਼ਾਂ ਤੋਂ ਰਹਿੰਦੇ ਆ ਕੇ। ਤੇ ਜਿਹੜੀ ਲਗਾਤਾਰ ਅਸੀਂ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਚੈਕਿੰਗਾਂ ਵੀ ਕਰਦੇ ਆ ਤੇ ਜਿਹੜੀ ਪੀਜੀ ਦੀਆਂ ਵੈਰੀਫਿਕੇਸ਼ਨਾਂ ਬਾਰੇ ਵੀ ਲੋਕਾਂ ਨੂੰ ਜਾਣੂ ਕਰਾਉਂਦੇ ਆ। ਤੇ ਹੁਣ ਵੀ ਅੱਜ ਵੀ ਅਸੀਂ ਇਸ ਮੀਟਿੰਗ ਦੇ ਵਿੱਚ ਇਹ ਪੁਆਇੰਟ ਵੀ ਰੱਖਿਆ ਵੀ ਜਿਨ੍ਹਾਂ ਨੇ ਵੀ ਆਪਣੇ ਕਿਰਾਏਦਾਰ ਰੱਖਿਆ ਨਾ, ਵੈਰੀਫਿਕੇਸ਼ਨਾਂ ਕਰਾ ਲਓ, ਕਿਉਂਕਿ ਇਹ 'ਚ ਪ੍ਰੋਬਲਮ ਇਹ ਹੁੰਦੀ ਹੈ ਕਈ ਵਾਰੀ ਕਿਸੇ ਨੇ ਕੋਈ ਕਿਰਾਏਦਾਰ ਰੱਖਿਆ ਹੁੰਦਾ, ਵੈਰੀਫਿਕੇਸ਼ਨ ਨਹੀਂ ਹੁੰਦੀ ਤੇ ਉਹ ਕਿਤੇ ਕ੍ਰਾਈਮ ਕਰਕੇ ਆਇਆ ਹੁੰਦਾ, ਉਹ ਪੁਲਿਸ ਨੂੰ ਫੜਨਾ ਫਿਰ ਔਖਾ ਹੋ ਜਾਂਦਾ ਉਹਦੇ 'ਚ। ਤਾਂ ਅਸੀਂ ਹੁਣ ਵੀ ਅੱਜ ਪਬਲਿਕ ਦੇ ਸਹਿਯੋਗ ਨਾਲ ਪਬਲਿਕ ਨੂੰ ਅਸੀਂ ਇਹ ਗੱਲ ਦੇ ਬਾਰੇ ਜਾਣੂ ਕਰਾਇਆ ਵੀ ਜਿਨ੍ਹਾਂ ਨੇ ਵੀ ਕਿਰਾਏਦਾਰ ਰੱਖੇ ਆ, ਉਹ ਲਗਾਤਾਰ ਆਪਣੀਆਂ ਵੈਰੀਫਿਕੇਸ਼ਨਾਂ ਪੁਲਿਸ ਤੋਂ ਕਰਾਉਣ ਤੇ ਆਧਾਰ ਕਾਰਡ ਥਾਣੇ 'ਚ ਜਮ੍ਹਾਂ ਕਰਾਉਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਕ੍ਰਾਈਮ ਕਰਦਾ ਹੈ ਤਾਂ ਉਹਨੂੰ ਟਰੇਸ ਕਰਨਾ ਈਜ਼ੀ ਹੋ ਜਾਵੇ।
ਸਰ, ਜਿਹੜੇ ਨੌਜਵਾਨ ਕੋਈ ਨਸ਼ੇ ਨਾਲ ਪੀੜਤ ਨੇ, ਉਹਨਾਂ ਨਾਲ ਵੀ ਤੁਹਾਡੀ ਮੀਟਿੰਗ ਹੋਈ ਹੈ ਤੇ ਕਈ ਮਹਿਲਾਵਾਂ ਨੇ ਆਣ ਕੇ ਵੀ ਦੱਸਿਆ, ਤਾਂ ਉਹਨਾਂ ਵਾਸਤੇ ਸੈਂਟਰ ਭੇਜਿਆ ਜਾਵੇਗਾ ਉਹਨਾਂ ਨੂੰ, ਕਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਕਿ ਅੱਗੇ ਉਹਨਾਂ ਨੂੰ ਸੌਖਾ ਹੋਵੇ?
ਇਹਦੇ ਬਾਰੇ ਅਸੀਂ ਸਾਰੀ ਆਪਣੀ ਪਬਲਿਕ ਨੂੰ ਸਾਰੀ ਨੂੰ ਅਪੀਲ ਕੀਤੀ ਹੈ, ਜੇਕਰ ਕਿਸੇ ਦਾ ਵੀ ਕੋਈ ਬੱਚਾ ਨਸ਼ਾ ਗ੍ਰਸਤ ਹੈਗਾ, ਅਸੀਂ ਅਪੀਲ ਕਰਦੇ ਹਾਂ ਵੀ ਦੇਖੋ, ਇਹ ਜਿਹੜਾ ਨਸ਼ਾ ਪੀੜਤ ਹੁੰਦਾ, ਉਹਦੇ ਨਾਲ ਕੋਈ ਮਤਲਬ ਦੂਜਾ ਵਿਤਕਰਾ ਨਾ ਕੀਤਾ ਜਾਵੇ ਕਿ ਉਹ ਕੋਈ ਦੋਸ਼ੀ ਹੈ, ਉਹਨੇ ਕੋਈ ਜੁਰਮ ਕਰਤਾ। ਦੇਖੋ, ਨਸ਼ਾ ਇੱਕ ਬਿਮਾਰੀ ਹੈ। ਜੇਕਰ ਕਿਸੇ ਨੌਜਵਾਨ ਨੂੰ, ਕਿਸੇ ਬੱਚੇ ਨੂੰ ਨਸ਼ਾ ਲੱਗਿਆ ਹੈਗਾ, ਉਹਦੇ ਸਪੋਰਟ 'ਚ ਅਸੀਂ ਹਰ ਟਾਈਮ ਖੜ੍ਹੇ ਹਾਂ। ਜੇ ਅਸੀਂ ਉਹਨੂੰ, ਅਸੀਂ ਪਹਿਲਾਂ ਵੀ ਆਪਣੇ ਨਵਾਂ ਗਰਾਉਂ ਦੇ ਏਰੀਏ ਦੇ ਵਿੱਚ ਸਾਡੇ ਕੋਲ ਜਿੰਨੀਆਂ ਵੀ ਇਸ ਸੰਬੰਧੀ ਸ਼ਿਕਾਇਤਾਂ ਆਈਆਂ, ਕਿਸੇ ਦੇ ਬੱਚੇ ਨਸ਼ੇ ਕਰਦੇ ਆ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਜਮ੍ਹਾਂ ਕਰਾਇਆ ਹੈ ਤੇ ਉਹਨਾਂ ਚੋਂ ਕਾਫੀ ਬੱਚੇ ਨਸ਼ਾ ਛੱਡ ਕੇ ਬਾਹਰ ਵੀ ਆਏ ਨੇ, ਜੇ ਆਪਣੀ ਜ਼ਿੰਦਗੀ ਜਿਹੜੇ ਇੱਕ ਸੁਚੱਜੇ ਤਰੀਕੇ ਨਾਲ ਹੁਣ ਜੀ ਵੀ ਰਹੇ ਨੇ। ਮੈਂ ਅੱਜ ਵੀ ਅਪੀਲ ਕੀਤੀ ਹੈ, ਜੇਕਰ ਕੋਈ ਵੀ ਕਿਸੇ ਮਾਤਾ, ਭੈਣ, ਪਿਓ ਦਾ, ਕਿਸੇ ਦਾ ਵੀ ਕੋਈ ਬੱਚਾ ਹੈਗਾ ਨਸ਼ੇ 'ਚ ਗ੍ਰਸਤ ਹੈਗਾ, ਤਾਂ ਉਹਦੇ ਨਾਲ ਕੋਈ ਦੁਰਵਿਵਹਾਰ ਨਾ ਕੀਤਾ ਜਾਵੇ, ਸਾਨੂੰ ਦੱਸਣ ਆ ਕੇ, ਅਸੀਂ ਆਪਣੇ ਤੌਰ ਤੇ ਉਹਨੂੰ ਡੀਐਡਿਕਸ਼ਨ ਸੈਂਟਰ ਜਮ੍ਹਾਂ ਕਰਾਵਾਂਗੇ ਫ੍ਰੀ ਆਫ ਕੋਸਟ।
ਠੀਕ ਹੈ, ਬਿਲਕੁਲ। ਦੇਖੋ ਕਿ SHO ਸਤਨਾਮ ਸਿੰਘ ਸੀ, ਇਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਹੈ ਤੇ ਨਾਲ ਦੀ ਨਾਲ ਇੱਥੇ ਕਲੋਨੀ ਵਾਸੀਆਂ ਨਾਲ ਮੀਟਿੰਗ ਕੀਤੀ ਹੈ। ਤਾਂ ਇੱਕ ਗੱਲ ਹੋਰ ਵੀ ਹੈ, ਦੇਖੋ ਕਲੋਨੀ ਦੇ ਵਿੱਚ ਘਰ ਘਰ ਦੇ ਵਿੱਚ ਬੰਦਾ ਹੈ, ਪੁਲਿਸ ਦੇ ਮੁਲਾਜ਼ਮ 10-20 ਹੋਣਗੇ, ਪਰ ਘਰ ਘਰ ਦੇ ਵਿੱਚ ਜਿਹੜੇ ਬੰਦੇ ਬੈਠੇ ਨੇ ਉਹਨਾਂ ਨੂੰ ਪਤਾ ਹੁੰਦਾ ਹੈ, ਕਲੋਨੀ 'ਚ ਪਤਾ ਹੁੰਦਾ ਕਿਹੜਾ ਬੰਦਾ ਬਾਹਰੋਂ ਆ ਰਿਹਾ ਹੈ, ਕਿਹੜੇ ਤਰੀਕੇ ਨਾਲ ਨਸ਼ਾ ਵਿਕ ਰਿਹਾ ਹੈ, ਤਾਂ ਉਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤਾਂ ਕਿ ਪੁਲਿਸ ਵੀ ਉਹਨਾਂ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰ ਸਕੇ। ਇਸ ਨੂੰ ਲੈ ਕੇ ਹੁਣ ਬੀਟ ਬਾਕਸ, ਸਪੈਸ਼ਲ ਨਾਕੇ ਤੇ ਨਾਲ ਦੀ ਨਾਲ ਇਸ ਜਗ੍ਹਾ ਤੇ ਗਸ਼ਤ ਲਗਾਤਾਰ ਜਾਰੀ ਰਹੇਗੀ। ਅਗਰ ਕੋਈ ਬਾਹਰੋਂ ਬੰਦਾ ਲੈ ਕੇ ਆ ਰਿਹਾ ਨਸ਼ਾ ਜਾਂ ਫਿਰ ਕੋਈ ਵੇਚਣ ਆ ਰਿਹਾ ਹੈ, ਸਭ ਤੇ ਉਹਦੇ ਤਿੱਖੀ ਨਜ਼ਰ ਤੇ ਨਾਲ ਦੀ ਨਾਲ ਕਾਰਵਾਈ ਕੀਤੀ ਜਾਵੇਗੀ। ਪੁਲਿਸ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਸ ਦੀ ਜਾਣਕਾਰੀ ਜੋ ਪੁਲਿਸ ਨੂੰ ਦਿੱਤੀ ਜਾਵੇ, ਜਿਹੜੇ ਬੰਦੇ ਇਸ ਤਰੀਕੇ ਨਾਲ ਬਾਹਰੋਂ ਬੰਦੇ ਆਉਂਦੇ ਨੇ। ਪਰ ਕਲੋਨੀ ਵਾਸੀਆਂ ਨੂੰ ਵੀ ਅਪੀਲ ਹੈ ਕਿ ਜਿਹੜੇ ਲੋਕ ਫਿਰ ਨਾਕੇ ਲਾਏ ਤੋਂ ਬਾਅਦ ਵਿੱਚ ਜਦੋਂ ਪੁਲਿਸ ਵਾਲੇ ਘੇਰ ਲੈਂਦੇ ਨੇ, ਕਿਤੇ ਕਾਰਵਾਈ ਕਰਦੇ ਨੇ, ਫਿਰ ਛੁਡਾਉਣ ਨਾ ਕੋਈ ਆਵੇ, ਕਿਉਂਕਿ ਪੁਲਿਸ ਨੇ ਫਿਰ ਪੱਧਰ ਦੀ ਕਾਰਵਾਈ ਕਰਨੀ ਹੁੰਦੀ ਹੈ, ਭਾਵੇਂ ਕਿਸੇ ਦਾ ਪੁੱਤ ਹੈ, ਕਿਸੇ ਦਾ ਭਤੀਜਾ ਹੈ, ਭਾਵੇਂ ਕਿਸੇ ਦਾ ਚਾਚਾ ਹੈ। ਤਾਂ ਇਸ ਨੂੰ ਲੈ ਕੇ ਹੁਣ ਨਵਾਂ ਗਰਾਉਂ ਦੀ ਜਿਹੜੀ ਗੱਲ ਹੈ, ਨਵਾਂ ਗਰਾਉਂ ਦੇ ਵਿੱਚ ਕਾਫੀ ਲੋਕਾਂ ਦੇ ਇਲਜ਼ਾਮ ਬਹੁਤ ਨੇ, ਪਰ ਆਪਣੀ ਜ਼ਿੰਮੇਵਾਰੀ ਵੀ ਲੋਕਾਂ ਨੂੰ ਸਮਝਣੀ ਚਾਹੀਦੀ ਹੈ। ਪੁਲਿਸ ਵੱਲੋਂ ਪੂਰਾ ਦਾਅਵਾ ਕੀਤਾ ਗਿਆ ਕਿ ਹਰ ਤਰੀਕੇ ਦੀ ਚੈਕਿੰਗ ਜਿਹੜੀ ਨਵਾਂ ਗਰਾਉਂ ਦੇ ਵਿੱਚ ਕੀਤੀ ਜਾਵੇਗੀ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ।